ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 404। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਨੀਕੀ ਸਾਧ ਸੰਗਾਨੀ ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ 404 ਅੰਗ ਤੇ ਸੁਆਈਮਾਨ ਹੈ। ਕੱਲ ਸੱਚੇ ਪਾਤਸ਼ਾਹ ਨੇ ਬੜੇ ਬਖਸ਼ਿਸ਼ ਨਾਲ ਦਰਸ਼ਨ, ਪਰਸਨ, ਹਰਸਨ, ਸਰਸਨ, ਇਹ ਚਾਰ ਅਵਸਥਾਵਾਂ ਦੀ ਗੱਲ ਦੱਸੀ ਮਹਾਰਾਜ ਨੇ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਕਰਦੇ ਹਾਂ, ਦਰਸ਼ਨ ਨੇ ਜਦੋਂ ਅਸੀਂ ਖੋਜਦੇ ਹਾਂ, ਵਿਚਾਰਦੇ ਹਾਂ, ਬਾਣੀ ਵਿੱਚੋਂ ਵਿਚਾਰ ਕਰਦੇ ਹਾਂ, ਸਾਨੂੰ ਦਰਸ਼ਨ ਹੁੰਦੇ ਨੇ। ਸੱਜਣ ਠੱਗ ਨੇ ਗੁਰੂ ਨਾਨਕ ਪਾਤਸ਼ਾਹ ਦੇ ਪੈਰ ਧੁਆਏ, ਬੈਠਿਆ, ਬੜੀਆਂ ਮਿੱਠੀਆਂ ਗੱਲਾਂ ਕੀਤੀਆਂ, ਪਰ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਨਹੀਂ ਹੋਏ। ਦਰਸ਼ਨ ਉਦੋਂ ਹੋਏ ਜਦੋਂ ਸੱਚੇ ਪਾਤਸ਼ਾਹ ਨੇ ਬਾਣੀ ਉਚਾਰਨ ਕੀਤੀ। ਉਜਲ ਕਹਿਆਂ ਚਿਲਕਣਾ ਘੋਟਮ ਕਾਲੀ ਮਸ, ਸੱਜਣ ਮੈਂਡੇ ਨਾਲ ਚੱਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਉਦੋਂ ਦਰਸ਼ਨ ਹੋਏ, ਉਦੋਂ ਪਤਾ ਲੱਗਿਆ ਕਿ ਇਹ ਗੁਰੂ ਨਾਨਕ ਪਾਤਸ਼ਾਹ ਨੇ। ਇਸ ਤਰ੍ਹਾਂ ਹੀ ਮਰ ਗਏ ਨੇ, ਡਿੱਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਜਦੋਂ ਬਾਣੀ ਦੀ ਸ਼ਬਦ ਦੀ ਵਿਚਾਰ ਕਰਦੇ ਹਾਂ, ਸਾਨੂੰ ਫਿਰ ਦਰਸ਼ਨ ਹੁੰਦੇ ਨੇ ਜੀ। ਉਹ ਦਰਸ਼ਨ ਨੇ ਜਿਹੜੇ, ਉਹ ਸ਼ਬਦ ਨੇ ਜਿਹੜੇ ਗੁਰੂ ਦੇ, ਜਦੋਂ ਸਾਡੇ ਹਿਰਦੇ ਨੂੰ ਛੋਹ ਜਾਂਦੇ ਨੇ, ਜੰਮਣ ਮਰਨ ਦਾ ਗੇੜ ਟੁੱਟ ਜਾਂਦਾ ਹੈ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਫਿਰ ਹਰਸ਼ ਪੈਦਾ ਹੁੰਦਾ ਹੈ, ਫਿਰ ਇਹ ਮਨ ਭਰ ਜਾਂਦਾ ਹੈ ਰਸ ਨਾਲ, ਨਾਮ ਰਸ ਨਾਲ, ਤੇ ਭਰਿਆ ਹੋਇਆ ਭਾਂਡਾ ਫਿਰ ਕਦੇ ਡੋਲਦਾ ਨਹੀਂ।
ਇਹ ਅਵਸਥਾ ਫਿਰ ਕਿੱਥੋਂ ਪ੍ਰਾਪਤ ਹੋਏਗੀ? ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ। ਨੀਕੀ ਸਾਧ ਸੰਗਾਨੀ, ਨੀਕੀ ਹੁੰਦਾ ਸਭ ਤੋਂ ਚੰਗੀ ਹੈ ਭਾਈ। ਸਿਮਰਨ ਕਰਨਾ, ਕੀਰਤਨ ਕਰਨਾ, ਕੀਰਤਨ ਸੁਣਨਾ, ਇਕਾਂਤ ਵਿੱਚ ਬੈਠ ਕੇ ਬੰਦਗੀ ਕਰਨੀ, ਪਰ ਸਭ ਤੋਂ ਉੱਤਮ ਸਾਧ ਸੰਗਤ ਹੈ। ਸਾਧ ਸੰਗਤ ਵਿੱਚ ਆ ਕੇ ਵਿਚਾਰ ਕਰਨੀ, ਸੁਣਨਾ, ਪੜ੍ਹਨਾ, ਬਾਣੀ ਦੀ ਵਿਚਾਰ ਕਰਨੀ, ਮਹਾਰਾਜ ਕਹਿੰਦੇ ਇਹ ਸਭ ਤੋਂ ਉੱਤਮ ਹੈ ਭਾਈ। ਨੀਕੀ ਸਾਧ ਸੰਗਾਨੀ। ਰਹਾਉ। ਪਹਿਰ ਮੂਰਤ ਪਲ ਗਾਵਤ ਗਾਵਤ ਗੋਬਿੰਦ ਗੋਬਿੰਦ ਵਿਖਾਨੀ। ਇਹਦੀ ਬਰਕਤ ਨਾਲ, ਸਾਧ ਸੰਗਤ ਦੀ ਬਰਕਤ ਨਾਲ, ਕਿਉਂਕਿ ਸਾਧ ਸੰਗਤ ਦੀ ਵੀ ਮਹਾਰਾਜ ਨੇ ਪਰਿਭਾਸ਼ਾ ਦਿੱਤੀ, ਸਤਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ ਸਤਿਗੁਰ ਦੀਆ ਬੁਝਾਏ ਜੀਉ। ਜਿੱਥੇ ਨਾਮ ਦੀ ਗੱਲ ਹੈ, ਜਿੱਥੇ ਸਿਮਰਨ ਦੀ ਗੱਲ ਹੈ, ਜੀਵਨ ਦੀ ਜਾਂਚ ਦੀ ਗੱਲ ਹੈ, ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ ਕਿ ਪਹਿਰ ਹਰ ਵੇਲੇ, ਮਹੂਰਤ, ਘੜੀ, ਪਲ, ਕੋਈ ਵੀ ਸਮਾਂ ਵਿਅਰਥ ਨਹੀਂ ਜਾਣ ਦਿੰਦਾ। ਉਹ ਗੁਰਮੁਖ ਜਿਹੜਾ ਹੈ ਸੰਗਤ ਕਰਕੇ ਫਿਰ ਉਸ ਬਾਣੀ ਨਾਲ ਜੁੜਦਾ ਹੈ, ਸਿਮਰਨ ਨਾਲ ਜੁੜਦਾ ਹੈ। ਚਾਲਤ ਬੈਸਤ ਸੋਵਤ ਹਰ ਜਸ ਮਨ ਤਨ ਚਰਨ ਖਟਾਨੀ। ਤੇ ਮਹਾਰਾਜ ਕਹਿੰਦੇ ਭਾਈ ਚੱਲਦਿਆਂ ਹੋਇਆਂ, ਬੈਠਿਆਂ ਹੋਇਆਂ, ਸੁੱਤਿਆਂ ਹੋਇਆਂ ਇਹ ਅਜੱਪਾ ਜਾਪ ਜਿਹੜਾ ਹੈ, ਅਸੀਂ ਚੱਲਦਿਆਂ ਫਿਰਦਿਆਂ, ਤੁਰਦਿਆਂ ਫਿਰਦਿਆਂ ਅਸੀਂ ਕੀ ਕਰਦੇ ਹਾਂ ਜੀ? ਸਾਡੇ ਅੰਦਰ ਤੇ ਵਿਚਾਰ ਹੋਰ ਚੱਲਦੇ ਰਹਿੰਦੇ ਨੇ, ਚੱਲਦੇ ਨੇ, ਐਸੀ ਕੋਈ ਗੱਲ ਨਹੀਂ ਕਿ ਨਹੀਂ ਚੱਲਦੇ। ਸਿਮਰਨ ਤੇ ਅਸੀਂ ਵੀ ਕਰਦੇ ਹਾਂ, ਪਰ ਅਸੀਂ ਮਾਇਆ ਦਾ ਕਰਦੇ ਹਾਂ। ਉਹਦਾ ਕੀ ਕਰਨਾ, ਉਹਦਾ ਕੀ ਦੇਣਾ, ਉਹਦਾ ਕੀ ਲੈਣਾ, ਉੱਥੇ ਕੀ ਕਰਨਾ, ਉਹਦਾ ਮਨ 'ਚ ਚੱਲਦੀਆਂ ਰਹਿੰਦੀਆਂ ਨੇ, ਕਿਹੜਾ ਵਿਚਾਰ ਕਦੋਂ ਆ ਜਾਏ। ਪਰ ਜਿਹੜੇ ਗੁਰਮੁਖ ਨੇ ਉਹਨਾਂ ਅੰਦਰ ਬਾਣੀ ਦੀ ਵਿਚਾਰ ਕਿ ਸਤਿਗੁਰਾਂ ਨੇ ਸਾਨੂੰ ਅੱਜ ਦਾ ਹੁਕਮਨਾਮਾ ਇਹ ਬਖਸ਼ਿਆ, ਉਸ ਹੁਕਮਨਾਮੇ ਨੂੰ, ਉਸ ਖੁਰਾਕ ਨੂੰ ਉਹ ਆਪਣੇ ਘਰ ਤੱਕ ਲੈ ਕੇ ਜਾਂਦੇ ਨੇ, ਵਿਚਾਰ ਕਰਦੇ ਨੇ ਕਿ ਸਤਿਗੁਰਾਂ ਨੇ ਸਾਨੂੰ ਅੱਜ ਇਹ ਗੱਲ ਕਹੀ ਹੈ, ਅੱਜ ਦਾ ਵਿਚਾਰ ਇਹ ਆਇਆ, ਅੱਜ ਸੱਚੇ ਪਾਤਸ਼ਾਹ ਨੇ ਆਹ ਬਖਸ਼ਿਸ਼ ਕੀਤੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਉਸ ਮਾਰਗ ਤੇ ਚੱਲਦੇ ਨੇ। ਹਉ ਹਉਰੋ ਤੂੰ ਠਾਕੁਰ ਗੌਰੋ, ਨਾਨਕ ਸ਼ਰਨ ਪਛਾਨੀ। ਇਸ ਤਰ੍ਹਾਂ ਸਿਮਰਨ ਕਰਦਿਆਂ ਹੋਇਆਂ, ਵਿਚਾਰ ਕਰਦਿਆਂ ਹੋਇਆਂ ਸਮਝ ਆ ਗਿਆ, ਸਾਨੂੰ ਆਪਣੀ ਔਕਾਤ ਦਾ ਪਤਾ ਲੱਗਿਆ। ਹਉ ਹੌਰੋ, ਅਸੀਂ ਤੇ ਹੌਲੇ ਆ ਫਿਰ ਬਹੁਤ, ਸਾਡੇ ਤੇ ਪੱਲੇ ਕੁਝ ਨਹੀਂ। ਪ੍ਰਭੂ ਜੀ ਤੁਸੀਂ ਗੌਰੋ, ਤੁਸੀਂ ਤੇ ਭਾਰੇ ਹੋ, ਗੁਣਾਂ ਨਾਲ ਭਰਪੂਰ ਹੋ।
ਪਰ ਸੰਗਤ ਵਿੱਚ ਆ ਕੇ ਸਾਨੂੰ ਇਹ ਸਮਝ ਆ ਗਈ ਕਿ ਤੇਰੇ ਨਾਲ ਜੇ ਜੁੜਨਾ ਹੈ ਤਾਂ ਸਤ ਸੰਗਤ ਦੁਆਰਾ ਹੀ ਜੁੜਿਆ ਜਾ ਸਕਦਾ ਹੈ। ਤੇ ਸੰਗਤ ਵਿੱਚੋਂ ਇਹ ਗੱਲ ਸਮਝ ਆਈ ਕਿ ਤੇਰੀ ਸ਼ਰਨ ਪੈ ਗਈ ਹੈ ਬਸ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਇਹ ਗੱਲ ਸਮਝ ਆ ਗਈ। ਇਸ ਕਰਕੇ ਪ੍ਰਭੂ ਜੀ ਹੁਣ ਅਸੀਂ ਤੁਹਾਡੀ ਸ਼ਰਨ ਵਿੱਚ ਆ ਡਿੱਗੇ ਹਾਂ। ਪਹਿਲਾਂ ਅਸੀਂ ਮਾਣ ਕਰਦੇ ਸਾਂ ਕਿ ਸਾਨੂੰ ਤੇ ਬੜਾ ਕੁਝ ਆਉਂਦਾ ਹੈ, ਸਾਡੇ ਤੇ ਪੱਲੇ ਬੜਾ ਕੁਝ ਹੈ, ਸਾਡੇ ਵਰਗਾ ਤੇ ਹੈ ਹੀ ਕੋਈ ਨਹੀਂ। ਪਰ ਜਦੋਂ ਸੰਗਤ ਵਿੱਚ ਆਏ ਤਾਂ ਪਤਾ ਲੱਗਿਆ ਕਿ ਸਾਡੇ ਤੋਂ ਤੇ ਅੱਗੇ ਬਹੁਤ ਨੇ, ਅਸੀਂ ਤੇ ਬਹੁਤ ਪਿੱਛੇ ਹਾਂ ਜੀ, ਅਸੀਂ ਤੇ ਬਹੁਤ ਪਿੱਛੇ ਹਾਂ। ਤੇ ਨਾਲ ਹੀ ਇਹ ਸਮਝ ਆਈ ਕਿ ਸੱਚੇ ਪਾਤਸ਼ਾਹ ਤੁਹਾਡੀ ਸ਼ਰਨ ਵਿੱਚ ਆਇਆਂ ਹੀ ਆਪਣੇ ਹਉਮੈ ਨੂੰ, ਆਪਣੇ ਹੰਕਾਰ ਨੂੰ ਤਿਆਗ ਕੇ ਜਦੋਂ ਅਸੀਂ ਤੇਰੀ ਸ਼ਰਨ ਆ ਡਿੱਗੇ ਤੇ ਸਾਨੂੰ ਇਹ ਪਤਾ ਲੱਗਿਆ ਕਿ ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਜਿਹੜਾ ਤੇਰੀ ਸ਼ਰਨ ਆ ਡਿੱਗਦਾ ਤੂੰ ਉਹਨੂੰ ਗਲ ਨਾਲ ਲਾ ਲੈਂਦਾ, ਫਿਰ ਗੁਣ ਔਗਣ ਨਹੀਂ ਵਿਚਾਰਦਾ। ਸੰਗਤ ਵਿੱਚੋਂ ਆ ਕੇ ਇਹ ਸਮਝ ਆ ਗਈ। ਇਸ ਕਰਕੇ ਮਹਾਰਾਜ ਨੇ ਕਹਿੰਦੇ ਭਾਈ ਨੇਕੀ ਸਾਧ ਸੰਗਾਨੀ, ਸਾਧ ਸੰਗਤ ਦਾ ਸੰਗ ਕਰਨਾ ਹੀ ਸਭ ਤੋਂ ਚੰਗਾ ਹੈ। ਰਾਗ ਆਸਾ ਮਹੱਲਾ ਪੰਜਵਾਂ ਘਰ 12ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਿਆਗ ਸਗਲ ਸਿਆਣਪਾਂ, ਭਜ ਪਾਰ ਬ੍ਰਹਮ ਨਿਰੰਕਾਰ। ਏਕ ਸਾਚੇ ਨਾਮ ਬਾਝੋ ਸਗਲ ਦੀਸੈ ਛਾਰ। ਸੋ ਪ੍ਰਭ ਜਾਣੀਐ ਸਦ ਸੰਗ, ਗੁਰ ਪ੍ਰਸਾਦੀ ਬੁਝੀਐ ਏਕ ਹਰ ਕੈ ਰੰਗ। ਰਹਾਉ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ 12ਵੇਂ ਘਰ ਵਿੱਚ ਗਾਉਣ ਵਾਲਿਆਂ ਵਾਸਤੇ, ਕੀਰਤਨੀ ਸਿੰਘਾਂ ਵਾਸਤੇ ਬਖਸ਼ਿਸ਼ ਕੀਤਾ ਮਹਾਰਾਜ ਨੇ। ਆਰੰਭਤਾ ਕਰਦੇ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਵ ਵਿਆਪਕ ਹੈ। ਸੰਗਤ ਦੀ ਗੱਲ ਕਰਨ ਤੋਂ ਬਾਅਦ ਸੱਚੇ ਪਾਤਸ਼ਾਹ ਉਪਦੇਸ਼ ਦਿੰਦੇ ਨੇ ਕਿ ਭਾਈ ਤਿਆਗ ਸਗਲ ਸਿਆਣਪਾਂ, ਭਜ ਪਾਰ ਬ੍ਰਹਮ ਨਿਰੰਕਾਰ। ਉਸ ਵਾਹਿਗੁਰੂ ਅਕਾਲ ਪੁਰਖ ਨੂੰ ਜੋ ਕਿ ਪਾਰ ਬ੍ਰਹਮ ਹੈ, ਇਸ ਬ੍ਰਹਮ ਤੋਂ ਵੀ ਪਰੇ ਹੈ, ਜੋ ਸਾਨੂੰ ਨਜ਼ਰ ਆਉਂਦਾ ਹੈ ਨਾ ਦੂਰ ਤੱਕ, ਇਹ ਆਕਾਸ਼ ਬ੍ਰਹਮੰਡ, ਇਹ ਤੇ ਉਹ ਤੋਂ ਵੀ ਪਰੇ ਹੈ, ਉਹਦਾ ਕੋਈ ਆਕਾਰ ਨਹੀਂ ਹੈ। ਇਸ ਕਰਕੇ ਮਾਲਿਕ ਨੇ ਉਹਨੂੰ ਸਿਮਰਨਾ ਕਰ, ਪਰ ਨਾਲ ਆਪਣੀਆਂ ਸਿਆਣਪਾਂ, ਆਪਣੀਆਂ ਚਤੁਰਾਈਆਂ ਛੱਡ ਕੇ। ਸਹਸ ਸਿਆਣਪਾਂ ਲੱਖ ਹੋਹਿ ਤਾਂ ਇੱਕ ਨਾ ਚੱਲੈ ਨਾਲ, ਤੇਰੇ ਨਾਲ ਕੁਝ ਨਹੀਂ ਜਾਏਗਾ। ਇਸ ਕਰਕੇ ਸਿਆਣਪਾਂ ਚਤੁਰਾਈਆਂ ਨਾਲ ਨਹੀਂ, ਵਿਚਾਰ ਕਰਕੇ ਸਿਮਰਨਾ ਕਰ। ਏਕ ਸਾਚੇ ਨਾਮ ਬਾਝੋਂ ਸਗਲ ਦੀਸੈ ਛਾਰ। ਇੱਕੋ ਸੱਚੇ ਨਾਮ ਤੋਂ ਬਿਨਾਂ ਬਾਕੀ ਸਭ ਕੁਝ ਮਿੱਟੀ ਹੈ। ਇਹ ਸੰਸਾਰ 'ਚ ਬਾਕੀ ਮਿੱਟੀ ਹੈ ਸਾਰੀ, ਸਾਰਾ ਕੁਝ ਜਿਹਦਾ ਤੂੰ ਮਾਣ ਕਰੀ ਬੈਠਾ ਹੈ, ਇਹ ਸਰੀਰ, ਇਹ ਧਨ, ਇਹ ਦੌਲਤ, ਇਹ ਜ਼ਮੀਨ, ਇਹ ਜਾਇਦਾਦ, ਇਹਨਾਂ ਵਿੱਚੋਂ ਕੁਝ ਵੀ ਤੇਰੇ ਨਾਲ ਨਹੀਂ ਜਾਏਗਾ। ਜੇ ਨਾਲ ਜਾਏਗਾ ਤਾਂ ਚੰਗਿਆਈਆਂ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਉਹ ਤੇ ਸਭ ਦੇ ਨੇੜੇ ਹੈ ਜੀ, ਪਰ ਅਸੀਂ ਆਪਣੇ ਕੀਤੇ ਹੋਏ ਕਰਮਾਂ ਕਰਕੇ ਦੂਰ ਨੇੜੇ ਹੋਏ ਹਾਂ। ਗੁਰ ਪ੍ਰਸਾਦੀ ਬੁਝੀਐ ਏਕ ਹਰ ਕੈ ਰੰਗ, ਸੋ ਪ੍ਰਭ ਜਾਣੀਐ ਸਦ ਸੰਗ। ਸੱਚੇ ਪਾਤਸ਼ਾਹ ਮੈਂ ਕਹਿੰਦੇ ਉਸ ਪ੍ਰਭੂ ਨੂੰ ਹਮੇਸ਼ਾ ਹੀ ਅੰਗ ਸੰਗ ਜਾਣ। ਸਦਾ ਅੰਗ ਸੰਗੇ ਅਭੰਗੰ ਭਭੂਤੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਇਹ ਜਾਣ ਕਿ ਉਹ ਮੇਰੇ ਅੰਗ ਸੰਗ ਹੈ, ਸਤਿਗੁਰ ਪਿਆਰਾ ਮੇਰੇ ਨਾਲ ਹੈ, ਉਹ ਤੇ ਨਾਲ ਹੈ ਸਾਡੇ 'ਚ, ਸਾਨੂੰ ਵੇਖ ਰਿਹਾ ਹੈ, ਸਾਨੂੰ ਸੁਣ ਰਿਹਾ ਹੈ। ਜਿਸ ਦਿਨ ਅਸੀਂ ਇਹ ਸਮਝ ਲਵਾਂਗੇ, ਇਹ ਜਾਣ ਲਵਾਂਗੇ ਕਿ ਉਹਦੇ ਅੱਗੇ ਹਿਸਾਬ ਸਾਨੂੰ ਦੇਣਾ ਪਏਗਾ, ਫਿਰ ਕੋਈ ਵੀ ਵਿਕਰਮ ਕਰਨ ਤੋਂ ਪਹਿਲਾਂ, ਚੋਰੀ ਕਰਨ ਤੋਂ ਪਹਿਲਾਂ, ਠੱਗੀ ਮਾਰਨ ਤੋਂ ਪਹਿਲਾਂ, ਝੂਠ ਬੋਲਣ ਤੋਂ ਪਹਿਲਾਂ ਬੰਦਾ 100 ਵਾਰ ਸੋਚਦਾ। ਗੁਰ ਪ੍ਰਸਾਦੀ ਬੁਝੀਐ, ਇਹ ਬੁਝਾਰਤ ਹੈ ਮਰਕ ਨੇ, ਪਰ ਗੁਰੂ ਕਿਰਪਾ ਕਰਦਾ ਜਿਨ੍ਹਾਂ ਉੱਤੇ ਬਖਸ਼ਿਸ਼ ਕਰਦਾ। ਏਕ ਹਰ ਕੈ ਰੰਗ, ਉਹ ਇੱਕ ਹਰੀ ਦੇ ਰੰਗ ਵਿੱਚ, ਉਹਦੇ ਪ੍ਰੇਮ ਵਿੱਚ ਰਤੀਆਂ ਹੋਈਆਂ ਰੂਹਾਂ ਹੀ ਇਸ ਗੱਲ ਨੂੰ ਜਾਣਦੀਆਂ ਨੇ, ਬਾਕੀ ਨਹੀਂ ਜੀ। ਬਾਕੀ ਤੇ ਇੱਥੇ ਹੀ ਛੱਡ ਜਾਂਦੇ ਹਾਂ ਸੁਣ ਸੁਣਾ ਕੇ ਅਸੀਂ। ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰਦਾ, ਜਿਨ੍ਹਾਂ ਉੱਤੇ ਗੁਰੂ ਬਖਸ਼ਿਸ਼ ਕਰਦਾ, ਉਹ ਉਸ ਪ੍ਰਭੂ ਨੂੰ, ਸਤਿਗੁਰੂ ਨੂੰ, ਗੁਰੂ ਨਾਨਕ ਪਾਤਸ਼ਾਹ ਨੂੰ ਉਹ ਤੇ ਅੰਗ ਸੰਗ ਜਾਣਦੇ ਨੇ ਜੀ। ਰਹਾਉ। ਸਰਨ ਸਮਰੱਥ ਏਕ ਕੇਰੀ, ਦੂਜਾ ਨਾਹੀ ਠਾਉ। ਮਹਾ ਭਵਜਲ ਲੰਘੀਐ, ਸਦਾ ਹਰ ਗੁਣ ਗਾਓ। ਸ਼ਰਨ ਸਮਰੱਥ ਏਕ ਕੇਰੀ, ਮਹਾਰਾਜ ਕਹਿੰਦੇ ਉਹਦੀ ਸ਼ਰਨ ਵਿੱਚ ਚੱਲਾ ਜਿਹੜਾ ਸਮਰੱਥ ਹੈ, ਜਿਹੜਾ ਕਰਨ ਕਾਰਨ ਸਮਰੱਥ ਹੈ, ਕਾਰਨ ਵੀ ਹੈ, ਕਰਤਾ ਵੀ ਹੈ, ਉਸ ਅਕਾਲ ਪੁਰਖ ਦੀ ਸ਼ਰਨ ਵਿੱਚ ਜਾ ਭਾਈ। ਦੂਜਾ ਨਾਹੀ ਠਾਉ, ਹੋਰ ਕੋਈ ਟਿਕਾਣਾ ਨਹੀਂ ਹੈ, ਥਾਂ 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 ਨਾ ਭਟਕ।
ਉਹਦੀ ਸ਼ਰਨ ਵਿੱਚ ਚਲਾ ਜਾ। ਆਪਣੀ ਮੈਂ ਨੂੰ, ਆਪਣੀ ਹਉਮੈ ਨੂੰ, ਆਪਣੇ ਚਤੁਰਾਈਆਂ ਨੂੰ ਛੱਡ ਕੇ ਮਹਾਭਵਜਲ ਲੰਘੀਐ ਸਦਾ ਹਰ ਗੁਣ ਗਾਓ। ਇਸ ਕਰਕੇ ਮਹਾਰਾਜ ਨੇ ਤਰੀਕਾ ਦੱਸਿਆ ਕਿ ਹਮੇਸ਼ਾ ਉੱਠਦਿਆਂ, ਬਹਿੰਦਿਆਂ, ਤੁਰਦਿਆਂ, ਫਿਰਦਿਆਂ ਉਸ ਪ੍ਰਭੂ ਦੇ ਗੁਣਾਂ ਨੂੰ ਗਾਇਨ ਕਰ। ਇਹ ਜਿਹੜਾ ਤੈਨੂੰ ਭਵਜਲ ਲੱਗਦਾ ਨਾ, ਬੜਾ ਔਖਾ ਲੰਘਣਾ, ਤੇ ਮਹਾਰਾਜ ਕਹਿੰਦੇ ਸਹਿਜੇ ਹੀ ਪਾਰ ਹੋ ਜਾਏਗਾ। ਸਿਮਰਨ ਕਰਦਿਆਂ ਹੋਇਆਂ, ਬਾਣੀ ਦੀ ਵਿਚਾਰ ਕਰਦਿਆਂ ਹੋਇਆਂ ਇਸ ਸੰਸਾਰ ਨੂੰ ਸਹਿਜੇ ਹੀ ਪਾਰ ਕਰ ਲਵੇਂਗਾ। ਜਨਮ ਮਰਨ ਨਿਵਾਰੀਐ, ਦੁਖ ਨ ਜਮਪੁਰ ਹੋਏ। ਨਾਮ ਨਿਧਾਨ ਸੋਈ ਪਾਏ, ਕਿਰਪਾ ਕਰੇ ਪ੍ਰਭ ਸੋਏ। ਨਾਮ ਜਪ ਕੇ, ਸਿਮਰਨ ਕਰਕੇ, ਬਾਣੀ ਨੂੰ ਪੜ੍ਹ ਕੇ, ਬਾਣੀ ਦੀ ਵਿਚਾਰ ਕਰਕੇ ਮਹਾਰਾਜ ਕਹਿੰਦੇ ਇਹ ਜੰਮਣ ਮਰਨ ਦਾ ਗੇੜ ਜਿਹੜਾ ਦੂਰ ਕਰ। ਇਹ ਜਮਾਂ ਦੀ ਪੁਰੀ ਵਾਲੇ ਪਾਸੇ ਤੈਨੂੰ ਜਾਣਾ ਨਹੀਂ ਪਏਗਾ। ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇਰੇ ਵਸ ਵਿੱਚ ਨੇ। ਨਾਮ ਨਿਧਾਨ ਸੋਈ ਪਾਏ। ਪਰ ਮਹਾਰਾਜ ਕਹਿੰਦੇ ਇਹ ਨਾਮ ਦਾ ਖਜ਼ਾਨਾ ਹੈ ਜੀ, ਇਹ ਉਹੀਓ ਪਾਉਣਗੇ। ਕਿਰਪਾ ਕਰੇ ਪ੍ਰਭ ਸੋਏ, ਜਿਨ੍ਹਾਂ ਉੱਤੇ ਪ੍ਰਭੂ ਕਿਰਪਾ ਕਰਦਾ ਹੈ। ਕਿਉਂਕਿ ਅਸੀਂ ਪੜ੍ਹਦੇ ਹਾਂ, ਅਸੀਂ ਵਿਚਾਰਦੇ ਹਾਂ, ਚੰਗੀ ਗੱਲ ਹੈ, ਪਰ ਕਈ ਵਾਰੀ ਅਸੀਂ ਆਪਣੇ ਪੜ੍ਹੇ ਦਾ ਵੀ ਹੰਕਾਰ ਕਰ ਜਾਂਦੇ ਹਾਂ, ਅਸੀਂ ਆਪਣੇ ਵਿਚਾਰਨ ਦਾ ਵੀ ਹੰਕਾਰ ਕਰ ਜਾਂਦੇ ਹਾਂ ਜੀ। ਕਿਉਂਕਿ ਇਹ ਸੂਖਮ ਹੈ, ਹਉਮੈ ਜਿਹੜੀ ਹੈ ਨਾ ਬੜੀ ਸੂਖਮ ਹੈ, ਇੰਨੀ ਸੂਖਮ ਹੈ ਕੋਈ ਪਤਾ ਨਹੀਂ ਕਦੋਂ ਕਿੱਥੋਂ ਪ੍ਰਗਟ ਹੋ ਜਾਏ। ਇਹ ਤੇ ਗਿਆਨ ਵਿੱਚੋਂ ਵੀ ਪ੍ਰਗਟ ਹੋ ਜਾਂਦੀ ਹੈ ਕਿ ਮੇਰੇ ਵਰਗਾ ਗਿਆਨਵਾਨ ਨਹੀਂ ਕੋਈ, ਇਹ ਤੇ ਇੱਥੋਂ ਵੀ ਪ੍ਰਗਟ ਹੋ ਜਾਂਦੀ ਹੈ। ਸੱਚੇ ਪਾਤਸ਼ਾਹ ਮੈਂ ਕਹਿੰਦੇ ਨਹੀਂ ਭਾਈ, ਇਹ ਨਾਮ ਦਾ ਖਜ਼ਾਨਾ ਉਹ ਹੀ ਪ੍ਰਾਪਤ ਕਰਦੇ ਨੇ ਜਿਨ੍ਹਾਂ ਉੱਤੇ ਉਹ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਏਕ ਟੇਕ ਆਧਾਰ ਏਕੋ ਏਕਾ ਮਨ ਜੋਰ, ਨਾਨਕ ਜਪੀਐ ਮਿਲ ਸਾਧ ਸੰਗਤ, ਹਰ ਬਿਨ ਅਵਰ ਨ ਹੋਰ। ਤੇ ਮਹਾਰਾਜ ਉਪਦੇਸ਼ ਕਰਦੇ ਨੇ ਫਿਰ ਭਾਈ, ਤਾਂ ਕਿ ਤੇਰੀ ਹਉਮੈ ਨਾ ਆਵੇ ਵਿੱਚੋਂ। ਏਕ ਟੇਕ ਆਧਾਰ ਏਕੋ, ਟੇਕ ਇੱਕ ਦਾ ਆਸਰਾ ਰੱਖ, ਇੱਕ ਦਾ ਆਸਰਾ, ਇੱਕ ਦੇ ਆਧਾਰ ਤੇ ਰਹਿ। ਏਕ ਕਾ ਮਨ ਜੋਰ, ਜੇ ਜ਼ੋਰ ਹੈ ਤਾਂ ਇੱਕ ਤੇ ਹੈ ਬਸ। ਆਪਣੀ ਜਿਹੜੀ ਗੱਲ ਕਹਿਣੀ, ਆਪਣਾ ਦੁੱਖ ਜਿਹੜਾ ਦੱਸਣਾ ਤਾਂ ਉਸ ਅਕਾਲ ਪੁਰਖ ਅੱਗੇ ਦੱਸ, ਥਾਂ ਥਾਂ ਤੇ ਨਾ ਦੱਸ। ਕਿਉਂਕਿ ਲੋਕ ਤੇ ਆਪਣਾ ਦੁੱਖ ਲੈ ਚੱਕੀ ਫਿਰਦੇ ਨੇ। ਆਪਾਂ ਵੇਖਦੇ ਹਾਂ ਸੰਸਾਰ ਦੇ ਵਿੱਚ ਜਦੋਂ ਕੋਈ ਆਪਣਾ ਦੁੱਖ ਦੱਸਦਾ ਤਾਂ ਅਗਲਾ ਕਹਿੰਦਾ ਤੂੰ ਪਹਿਲਾਂ ਮੇਰਾ ਸੁਣ। ਇਸ ਕਰਕੇ ਉਹਦੇ ਅੱਗੇ ਅਰਦਾਸ ਕਰ। ਜੋ ਮਨ ਕੀ ਬਿਰਥਾ ਹੋਏ ਤਾਂ ਗੁਰ ਪੈ ਅਰਦਾਸ ਕਰ। ਗੁਰੂ ਕੇ ਸਿੱਖ ਨੂੰ ਸੱਚੇ ਪਾਤਸ਼ਾਹ ਨੇ ਬੜੀ ਬਖਸ਼ਿਸ਼ਾਂ ਕੀਤੀਆਂ ਨੇ। ਸਾਡੇ ਕੋਲੇ ਸਭ ਤੋਂ ਵੱਡਾ ਹਥਿਆਰ ਜਿਹੜਾ ਹੈ, ਜਦੋਂ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਕਰਦਾ ਗੁਰੂ ਕਾ ਸਿੱਖ, ਤੇ ਸਤਿਗੁਰੂ ਆਪ ਵਿੱਚ ਖਲੋਂਦੇ ਨੇ ਜੀ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ, ਫਿਰ ਨਹੀਂ ਹੋਣ ਦਿੰਦਾ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ, ਭਾਈ ਨਾਨਕ ਜਪੀਐ ਮਿਲ ਸਾਧ ਸੰਗਤ, ਸਾਧ ਸੰਗਤ ਵਿੱਚ ਮਿਲ ਕੇ ਬੈਠ ਕੇ ਜਪਣਾ ਕਰ, ਘਰ ਬਾਰ ਛੱਡਣ ਦੀ ਜ਼ਰੂਰਤ ਨਹੀਂ। ਏਕ ਘੜੀ ਆਧੀ ਘੜੀ ਆਧੀ ਤੇ ਫੁਣ ਆਧ, ਭਗਤਨ ਸੇਤੀ ਗੋਸ਼ਟੋ ਜੋ ਕੀਨੋ ਸੋ ਲਾਭ। ਹਰ ਬਿਨ ਅਵਰ ਨਾ ਹੋਰ, ਉਸ ਹਰੀ ਤੋਂ ਬਿਨਾ ਹੋਰ ਕੋਈ ਵੀ ਨਹੀਂ ਹੈ। ਸੰਗਤ ਵਿੱਚ ਮਿਲ ਕੇ ਬੈਠ ਕੇ ਜਪਣ ਨੂੰ ਗੱਲ ਕਰਦੇ ਨੇ ਮਹਾਰਾਜ, ਵਿਚਾਰ ਕਰਨ ਦੀ ਗੱਲ ਕਰਦੇ ਨੇ, ਸੰਗਤ ਵਿੱਚ ਮਿਲ ਕੇ ਬੈਠ ਕੇ ਕਰ, ਇਹ ਸਭ ਤੋਂ ਉੱਤਮ ਤਰੀਕਾ ਹੈ। ਆਸਾ ਮਹੱਲਾ ਪੰਜਵਾਂ। ਜੀਉ ਮਨ ਤਨ ਪ੍ਰਾਨ ਪ੍ਰਭ ਕੇ ਦੀਏ ਸਭ ਰਸ ਭੋਗ। ਦੀਨ ਬੰਧਪ ਜੀ ਦਾਤਾ ਸਰਨ ਰਾਖਣ ਜੋਗ। ਮਹਾਰਾਜ ਫਿਰ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ ਕਿ ਵੇਖ ਭਾਈ ਗੁਰਮੁਖਾ, ਜਿਹਨੇ ਤੈਨੂੰ ਜੀਉ ਦਿੱਤਾ, ਇਹ ਜੀਵ ਆਤਮਾ, ਇਹ ਮਨ ਦਿੱਤਾ, ਇਹ ਤਨ ਦਿੱਤਾ, ਇਹ ਪ੍ਰਾਣ ਦਿੱਤੇ, ਸਾਰੇ ਰਸ ਭੋਗਣ ਵਾਸਤੇ ਤੈਨੂੰ ਦਿੱਤੇ ਨੇ, ਸੋਹਣਾ ਸਰੀਰ ਦਿੱਤਾ ਹੈ, ਸਭ ਕੁਝ ਤੇਰੇ ਪ੍ਰਾਪਤ ਤੇਰੇ ਪਾਸ ਹੈ। ਦੀਨ ਬੰਧਪ, ਉਹ ਦੀਨਾਂ ਦਾ, ਨਿਮਾਣਿਆਂ ਦਾ ਰਿਸ਼ਤੇਦਾਰ ਹੈ, ਨਿਮਾਣਿਆਂ ਦਾ ਮਾਣ ਹੈ। ਜੀ ਦਾਤਾ, ਉਹ ਜੀ ਦਾਨ ਦੇਣ ਵਾਲਾ ਹੈ, ਦਾਤਾ ਹੈ। ਸ਼ਰਨ ਰਾਖਣ ਜੋਗ, ਉਸ ਵਾਹਿਗੁਰੂ ਅਕਾਲ ਪੁਰਖ ਵਿੱਚ ਇੰਨੀ ਸਮਰੱਥਾ ਹੈ ਕਿ ਕੋਈ ਕਿੱਡਾ ਹੀ ਪਾਪੀ ਕਿਉਂ ਨਾ ਹੋਵੇ, ਉਹਦੇ ਵਿੱਚ ਯੋਗਤਾ ਹੈ, ਉਹ ਜੋ ਦਰ ਤੇ ਆ ਗਿਆ ਉਹਨੂੰ ਸ਼ਰਨ ਰੱਖ ਲੈਂਦਾ। ਫਿਰ ਜਦੋਂ ਅਸੀਂ ਆਪਣੇ ਗੁਨਾਹ ਕਬੂਲ ਕੇ ਗੁਰੂ ਦੀ ਸ਼ਰਨ ਵਿੱਚ ਜਾਂਦੇ ਹਾਂ ਤੇ ਐਸੀ ਕੋਈ ਗੱਲ ਨਹੀਂ, ਉਹ ਸਾਨੂੰ ਗਲ ਨਾਲ ਲਾ ਲੈਂਦਾ ਜੀ। ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ, ਉਹ ਫਿਰ ਵੀ ਗਲ ਲਾ ਲੈਂਦਾ। ਪਰ ਅਸੀਂ ਆਪਣੀਆਂ ਭੁੱਲਾਂ ਬਖਸ਼ਾ ਕੇ ਮੁੜ ਕੇ ਫਿਰ ਉੱਥੇ ਦੀ ਸੂਈ ਸਾਡੀ ਫਿਰ ਉੱਥੇ ਹੁੰਦੀ, ਫਿਰ ਨਹੀਂ। ਕਿਉਂਕਿ ਜਿਹੜੇ ਗੁਨਾਹ ਤੇ ਕਰਮ ਨੇ ਜਿਹੜੇ, ਉਹ ਦੋ ਤਰ੍ਹਾਂ ਦੇ ਨੇ ਜੀ। ਇੱਕ ਤੇ ਜਾਣ ਬੁੱਝ ਕੇ ਕੀਤੇ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੈ। ਉਹ ਨਹੀਂ, ਜਿਹੜੀ ਅਣਜਾਣੇ ਹੋ ਗਈ ਠੀਕ ਹੈ, ਉਹ ਸਤਿਗੁਰੂ ਬਖਸ਼ਣਹਾਰ ਨੇ, ਬਖਸ਼ਿੰਦ ਨੇ ਜੀ। ਪਰ ਜੇ ਅੱਗੇ ਤੋਂ ਅਸੀਂ ਤੌਬਾ ਕਰਦੇ ਹਾਂ ਕਿ ਅੱਗੇ ਤੋਂ ਇਹ ਗੁਨਾਹ ਨਹੀਂ ਕਰਾਂਗੇ, ਤਾਂ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਦਿਆਲੂ ਨੇ, ਕਿਰਪਾਲੂ ਨੇ। ਜਦੋਂ ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਜੀਵਨ, ਮੈਂ ਛੋਟਾ ਹੁੰਦਾ ਜਦੋਂ ਪੜ੍ਹਦਾ ਸੀ, ਮੈਂ ਵੇਖਦਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਕੋਲੇ ਗਏ ਸਾਰੇ ਹੀ ਪਾਪੀ ਲੋਕ ਨੇ, ਕੋਈ ਸੱਜਣ ਠੱਗ ਵਰਗੇ ਨੇ, ਕੌਡੇ ਵਰਗੇ ਨੇ, ਹੋਰ ਅਨੇਕਾਂ ਨੇ, ਪਰ ਉਹਨਾਂ ਦਾ ਉਧਾਰ ਕੀਤਾ, ਗਏ ਉਹਨਾਂ ਕੋਲੇ।
ਉਹਨਾਂ ਦਾ ਉਧਾਰ ਕੀਤਾ। ਉਹ ਠੱਗ ਸੱਜਣ ਜਿਹੜੇ ਸਨ ਉਹ ਸੰਤ ਬਣ ਗਏ, ਉਹ ਫਕੀਰ ਹੋ ਗਏ। ਭਾਈ ਕੌਡੇ ਵਰਗੇ ਤੁਹਾਡੇ ਪ੍ਰਚਾਰਕ ਰਹੇ ਨੇ। ਇਹ ਸਤਿਗੁਰਾਂ ਦੀ ਬਖਸ਼ਿਸ਼ ਹੈ ਜੀ, ਉਹ ਬਦਲ ਦਿੰਦਾ ਜੀਵਨ ਨੂੰ। ਮੇਰੇ ਮਨ ਧਿਆਏ ਹਰ ਹਰ ਨਾਉ, ਇਸ ਕਰਕੇ ਮੇਰੇ ਮਨਾ ਉਸ ਹਰੀ ਦੇ ਨਾਮ ਨੂੰ ਤੂੰ ਵੀ ਧਿਆਉਣਾ ਕਰ। ਹਲਤ ਪਲਤ ਸਹਾਇ ਸੰਗੇ, ਏਕ ਸਿਉ ਲਿਵ ਲਾਓ। ਉਸ ਇੱਕ ਨਾਲ ਲਿਵ ਲਾ, ਉਹ ਲੋਕ ਤੇ ਪਰਲੋਕ ਵਿੱਚ ਵੀ ਤੇਰਾ ਸੰਗ ਸਾਥ ਨਹੀਂ ਛੱਡੇਗਾ। ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਨਾ ਕਰ। ਰਹਾਉ। ਵੇਦ ਸ਼ਾਸਤਰ ਜਨ ਧਿਆਵੈ, ਤਰਨ ਕੋ ਸੰਸਾਰ। ਕਰਮ ਧਰਮ ਅਨੇਕ ਕਿਰਿਆ, ਸਭ ਊਪਰ ਨਾਮ ਆਚਾਰ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਵੇਦਾਂ ਮੈਂ ਨਾਮ ਊਤਮ, ਸੋ ਸੁਣੈ ਨਾਹੀ, ਫਿਰੈ ਜਿਉ ਬੇਤਾਲਿਆ। ਇਹ ਜਿਹੜੇ ਸ਼ਾਸਤਰ ਨੇ, ਵੇਦ ਨੇ, ਇਹ ਸਾਡੇ ਰਿਸ਼ੀਆਂ ਨੇ, ਮੁਨੀਆਂ ਨੇ, ਭਗਤਾਂ ਨੇ, ਗੁਰਮੁਖਾਂ ਨੇ ਰਚੇ। ਮਹਾਰਾਜ ਕਹਿੰਦੇ ਲੋਕ ਪੜ੍ਹਦੇ ਨੇ ਇਹਨਾਂ ਨੂੰ ਕਿ ਅਸੀਂ ਸੰਸਾਰ ਸਾਗਰ ਤੋਂ ਤਰ ਜਾਈਏ, ਪਰ ਹੋ ਕੀ ਰਿਹਾ ਜੀ? ਹੋ ਇਹ ਰਿਹਾ ਕਿ ਅਸੀਂ ਇਹਨੂੰ ਕਰਮਕਾਂਡ ਬਣਾ ਲਿਆ। ਅਸੀਂ ਵੇਦ ਵਿਚਾਰਿਓ, ਨਿਮਕ ਭਿਅੰਗਮ ਸਾਧੇ, ਪੰਚ ਜਣਾ ਸਿਉ ਸੰਗ ਨਾ ਛੁਟਕਿਓ, ਸਗਲੇ ਅਹੁ ਬੁੱਧ ਬਾਧੇ। ਸਗੋਂ ਅਸੀਂ ਹੰਕਾਰੀ ਹੋ ਗਏ ਕਿ ਮੈਂ ਇੰਨੇ ਸ਼ਾਸਤਰ ਪੜ੍ਹੇ ਨੇ, ਮੈਂ ਇੰਨੇ ਵੇਦ ਪੜ੍ਹੇ ਨੇ। ਪਰ ਪੜ੍ਹੇ ਤਾਂ ਅਸੀਂ ਇਸ ਕਰਕੇ ਸੀ ਕਿ ਸਾਨੂੰ ਰਸਤਾ ਮਿਲ ਜਾਏ ਕੁਛ। ਕਰਮ ਧਰਮ ਅਨੇਕ ਕਿਰਿਆ, ਹੋਰ ਵੀ ਕਿੰਨੇ ਕਰਮ ਧਰਮ ਨੇ ਲੋਕ ਕਰਦੇ ਨੇ। ਅਸੀਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਕਰਮਕਾਂਡਾਂ 'ਚ ਪਾ ਲਿਆ। ਪਾਠ ਹੈ ਜੀ, ਇੱਕ ਸੰਪਟ ਪਾਠ ਹੈ, ਇੱਕ ਮਹਾ ਸੰਪਟ ਪਾਠ ਹੈ। ਕਿਹੜੇ ਚੱਕਰਾਂ 'ਚ ਪੈ ਗਏ ਹਾਂ ਅਸੀਂ? ਇਹ ਬਾਣੀ ਵਿਚਾਰਨ ਵਾਲੀ ਸੀ, ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਕਹਿੰਦੇ ਹਰੇਕ ਸਾਰੇ ਜਿੰਨੇ ਕਰਮਕਾਂਡ ਸੀ, ਪਰ ਸਭ ਉੱਪਰ ਨਾਮ ਆਚਾਰ, ਸਭ ਤੋਂ ਉੱਪਰ ਨਾਮ ਆਚਾਰ, ਆਚਰਣ, ਨਾਮ ਦਾ ਆਚਰਣ ਹੈ। ਅਸੀਂ ਤੇ ਗੱਲਾਂ ਵਾਲੇ ਹੋ ਗਏ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ, ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ। ਆਚਰਣ ਨਹੀਂ ਹੈ, ਆਚਰਣ ਸਾਡਾ ਹੈ ਹੀ ਨਹੀਂ, ਉਸ ਪਾਸੇ ਨੂੰ ਗਏ ਹੀ ਨਹੀਂ, ਸਾਡੇ ਅੰਦਰ ਉਹ ਗੁਣ ਪ੍ਰਾਪਤ ਹੋਏ ਹੀ ਨਹੀਂ ਨਾਮੀ ਦੇ। ਨਾ ਅਸੀਂ ਦਿਆਲੂ ਹਾਂ, ਨਾ ਅਸੀਂ ਮਿਹਰਬਾਨ ਹਾਂ, ਨਾ ਨਿਰਭਉ ਹਾਂ, ਨਾ ਨਿਰਵੈਰ ਹਾਂ, ਨਾ ਅਸੀਂ ਮਿੱਠ ਬੋਲੜੇ ਹਾਂ। ਤੇ ਮਹਾਰਾਜ ਕਹਿੰਦੇ ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ, ਨਹੀਂ ਪਾਇਆ ਜਾਏਗਾ। ਕਰਮ ਕਾਂਡਾਂ ਨਾਲ ਉਸ ਨੂੰ ਰੁਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਰਮ ਕਾਂਡਾਂ ਨਾਲ ਨਹੀਂ ਰੁਝਾਏਗਾ ਜੀ। ਕਰਮ ਧਰਮ ਪਖੰਡ ਜੋ ਦੀਸੈ, ਤਿਸ ਜਮ ਜਗਾਤੀ ਲੂਟੈ। ਇਸੇ ਕਰਕੇ ਲੁੱਟੇ ਜਾ ਰਹੇ ਹਾਂ। ਆਚਰਣ ਬਣਾਉਣਾ ਸੀ, ਉਸ ਨਾਮੀ ਦੇ ਗੁਣਾਂ ਨੂੰ ਧਾਰਨ ਕਰਨਾ ਸੀ। ਇਸ ਕਰਕੇ ਮਹਾਰਾਜ ਨੇ ਸਭ ਤੋਂ ਉੱਪਰ ਉਚਾਰ ਹੈ।
ਸੱਚੋ ਉਰੇ ਸਭ ਕੋ ਉੱਪਰ ਸੱਚ ਆਚਾਰ, ਆਚਰਣ ਜਿਹੜਾ ਹੈ ਸਭ ਤੋਂ ਉੱਤਮ ਹੈ। ਕਾਮ ਕ੍ਰੋਧ ਹੰਕਾਰ ਬਿਨਸੈ, ਮਿਲੈ ਸਤਿਗੁਰੂ ਦੇਵ। ਉਹ ਸਤਿਗੁਰੂ ਨੂੰ ਜਿਹੜਾ ਕਿ ਜੋਤ ਸਰੂਪ ਹੈ, ਜਦੋਂ ਮਿਲੇ, ਮੈਂ ਕਹਿੰਦੇ ਕਾਮ ਕ੍ਰੋਧ ਹੰਕਾਰ ਅੰਦਰੋਂ ਨਿਕਲ ਗਏ। ਨਾਮ ਦ੍ਰਿੜ ਕਰ ਭਗਤ ਹਰ ਕੀ, ਭਲੀ ਪ੍ਰਭ ਕੀ ਸੇਵ। ਸੱਚੇ ਪਾਤਸ਼ਾਹ ਉਪਦੇਸ਼ ਕਰਦੇ ਨੇ ਕਿ ਨਾਮ ਨੂੰ ਦ੍ਰਿੜ ਕਰਨਾ ਕਰ, ਉਸ ਨਾਮੀ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਨਾ ਕਰ, ਆਪਣਾ ਆਚਰਣ ਉੱਚਾ ਕਰ। ਇਹ ਹੀ ਸੇਵਾ ਭਲੀ ਹੈ, ਇਹ ਸੇਵਾ ਸਭ ਤੋਂ ਉੱਤਮ ਸੇਵਾ ਹੈ। ਚਰਨ ਸਰਨ ਦਿਆਲ ਤੇਰੀ, ਤੂੰ ਨਿਮਾਣੇ ਮਾਣ। ਜੀ ਪ੍ਰਾਣ ਆਧਾਰ ਤੇਰਾ, ਨਾਨਕ ਕਾ ਪ੍ਰਭ ਤਾਣ। ਚਰਨ ਸਰਨ ਦਿਆਲ ਤੇਰੀ, ਪ੍ਰਭੂ ਜੀ ਅਸੀਂ ਤੁਹਾਡੇ ਚਰਨਾਂ ਵਿੱਚ, ਤੁਹਾਡੀ ਸ਼ਰਨ ਵਿੱਚ, ਹੇ ਦਇਆ ਦੇ ਘਰ, ਹੇ ਪ੍ਰਭੂ ਜੀਓ, ਤੂੰ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ, ਨਿਆਸਰਿਆਂ ਦਾ ਆਸਰਾ ਹੈ। ਇਹ ਜਾਣ ਕੇ ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ। ਜੀ ਪ੍ਰਾਣ ਆਧਾਰ ਤੇਰਾ, ਇਹ ਸਾਰਾ ਕੁਝ ਤੇਰਾ ਦਿੱਤਾ ਹੋਇਆ ਹੈ। ਇਹ ਜੀਵ ਹੈ ਸਾਡੇ ਅੰਦਰ ਜੋ ਬੋਲਦਾ ਹੈ, ਜੀਵ ਆਤਮਾ ਹੈ, ਸਾਡਾ ਜੀਵਨ ਹੈ, ਜਿਹੜੇ ਪ੍ਰਾਣ ਚੱਲਦੇ ਨੇ, ਸਾਨੂੰ ਤੇਰੇ ਆਸਰਾ ਹੈ ਸਾਰਾ। ਨਾਨਕ ਕਾ ਪ੍ਰਭ ਤਾਣ। ਤੇ ਸੱਚੇ ਪਾਤਸ਼ਾਹ ਕਹਿੰਦੇ ਪ੍ਰਭੂ ਜੀ ਸਾਨੂੰ ਤੇਰਾ ਹੀ ਤਾਣ ਹੈ, ਤੇਰਾ ਹੀ ਜ਼ੋਰ ਹੈ, ਤੇਰਾ ਹੀ ਆਸਰਾ ਸਾਨੂੰ। ਅਸੀਂ ਤੇਰੇ ਆਸਰੇ ਤੇ ਹੀ ਇਹ ਬਾਣੀ ਵਿਚਾਰ ਰਹੇ ਹਾਂ, ਤੇਰੇ ਆਸਰੇ ਤੇ ਹੀ ਅਸੀਂ ਜੀਵਨ ਜਿਉ ਰਹੇ ਹਾਂ। ਸੋ ਆਓ, ਸਮਾਂ ਜਿਹੜਾ ਹੈ ਸੰਪੂਰਨ ਹੁੰਦਾ ਹੈ, ਸਤਿਗੁਰਾਂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ, ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਸੱਚੇ ਪਾਤਸ਼ਾਹ ਜੀ, ਤੁਹਾਡੀ ਸ਼ਰਨ ਆਏ ਆ, ਸਾਡੇ ਗੁਣ ਔਗਣ ਨਾ ਵਿਚਾਰਿਓ, ਕਿਰਪਾ ਕਰੋ, ਬਖਸ਼ਿਸ਼ ਕਰੋ, ਚੁੱਕ ਕੇ ਸਾਨੂੰ ਗਲ ਨਾਲ ਲਾ ਲਓ, ਸਾਡੇ ਔਗਣ ਨਾ ਵੇਖਿਓ, ਅਸੀਂ ਤੇ ਔਗਣਾਂ ਨਾਲ ਭਰੇ ਹੋਏ ਹਾਂ। ਤੁਸੀਂ ਕਿਰਪਾ ਕਰੋ, ਸੁਮੱਤ ਦਿਓ, ਤਾਂ ਕਿ ਅੱਗੋਂ ਤੋਂ ਅਸੀਂ ਸੰਗਤ ਨਾਲ ਜੁੜ ਕੇ ਬਾਣੀ ਨੂੰ ਵਿਚਾਰ ਸਕੀਏ, ਆਪਣਾ ਆਚਰਣ ਬਣਾ ਸਕੀਏ। ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।